ਦੱਸ, ਕੁੜੀ ਦੀ ਸੱਸ ਕੀ ਸੋਚੂਗੀ? ਅਗਲਾ ਕਹੂਗਾ ਵੀ ਭਾਈ ਇਹਨਾਂ ਦੀ ਬਹੂ ਨਹੀਂ ਵਰਤਣ ਵਾਲੀ, ਆਉਂਦੀ ਨਹੀਂ ਹੈਗੀ ਉਹ।
ਭੂਆ ਜੀ, ਮਾਮੀ ਤਾਂ ਮੇਰੇ ਨਾਲ ਗੁੱਸੇ ਐ। ਕਿਹਾ ਤਾਂ ਉਹਨੇ ਪਹਿਲਾਂ ਮੈਨੂੰ ਹੀ ਸੀ, ਕਹਿੰਦੀ ਤੁਸੀਂ ਦੋਨੇ ਜਾਣੇ ਜਾ ਕੇ ਸੰਧਾਰਾ ਦੇ ਆਇਓ, ਪਰ ਮੈਂ ਹੀ ਮਨਾ ਕਰਤਾ ਉਹਨੂੰ।
ਨਾ ਤੂੰ ਕਿਉਂ ਮਨਾ ਕਰਤਾ ਜਾਣ ਤੋਂ? ਨਾਲੇ ਤੇਰੇ ਨਾਲ ਕਾਹਦੀ ਨਾਰਾਜ਼ਗੀ ਉਹਦੀ? ਤੂੰ ਤਾਂ ਉਦੋਂ ਬੜੀਆਂ ਤਾਰੀਫਾਂ ਕਰਦੀ ਸੀ ਵੀ ਮਾਮੀ ਸਾਡੀ ਆਏ ਐ, ਮਾਮੀ ਸਾਡੀ ਆਏ ਐ, ਮੇਰਾ ਤਾਂ ਮਾਮੀ ਬਹੁਤ ਕਰਦੀ ਹੈਗੀ। ਹੁਣ ਕਾਹਦੀਆਂ ਨਾਰਾਜ਼ਗੀਆਂ ਹੋ ਗਈਆਂ?
ਭੂਆ ਜੀ, ਇਹ ਨਾਰਾਜ਼ਗੀ ਵੀ ਤੁਹਾਡੇ ਕਰਕੇ ਹੀ ਹੈ। ਤੁਸੀਂ ਉਦੋਂ ਮੈਨੂੰ ਫੋਨ ਨਹੀਂ ਕੀਤਾ ਸੀ? ਤੁਸੀਂ ਕਹਿੰਦੇ ਸੀ ਭਾਈ ਸੌਣ ਚੜ ਗਿਆ, ਸਭ ਦੇ ਸੰਧਾਰੇ ਆ ਰਹੇ ਨੇ, ਮੈਨੂੰ ਵੀ ਆਏ ਐ ਵੀ ਮੇਰਾ ਭਤੀਜਾ ਤੇ ਭਤੀਜ ਨੂੰ ਆ ਕੇ ਮੈਨੂੰ ਸੰਧਾਰਾ ਦੇ ਕੇ ਜਾਣ। ਉਹੀ ਗੱਲ ਬਸ ਮੈਂ ਮਾਮੀ ਨੂੰ ਕਹਿਤੀ। ਮੈਂ ਉਹਨੂੰ ਕਹਿਤਾ ਵੀ ਜੇ ਆਪਾਂ ਸਿੰਮੀ ਨੂੰ ਸੰਧਾਰਾ ਦੇਣਾ ਹੈ, ਤਾਂ ਆਪਾਂ ਭੂਆ ਨੂੰ ਵੀ ਦੇ ਆਉਨੇ ਆ। ਜਿਵੇਂ ਸਿੰਮੀ ਸਾਡੇ ਘਰ ਦੀ ਧੀ ਹੈ, ਮੈਂ ਕਿਹਾ ਭੂਆ ਵੀ ਸਾਡੇ ਘਰ ਦੀ ਧੀ ਹੈ, ਵੀ ਪਹਿਲਾਂ ਅਸੀਂ ਭੂਆ ਕੋਲੇ ਜਾ ਆਉਨੇ ਆ, ਫਿਰ ਸਿੰਮੀ ਕੋਲੇ ਵਗ ਜਾਂਗੇ। ਬਸ ਇਸੇ ਗੱਲ ਤੋਂ ਹੀ ਮਾਮੀ ਨੂੰ ਗੁੱਸਾ ਹੋ ਗਿਆ, ਮੇਰੇ ਨਾਲ ਬੋਲੀ ਨਹੀਂ ਚੰਗੀ ਤਰ੍ਹਾਂ। ਕਹਿੰਦੀ ਤੂੰ ਤਾਂ ਹੋਰ ਹੀ ਗੱਲਾਂ ਲੈ ਕੇ ਬਹਿ ਗਈ, ਕਹਿੰਦੀ ਮੈਂ ਨਹੀਂ ਤੁਹਾਨੂੰ ਭੂਆ ਕੋਲੇ ਜਾਣ ਦਿੰਦੀ। ਫਿਰ ਮੈਂ ਵੀ ਕਹਿਤਾ ਵੀ ਜੇ ਤੁਸੀਂ ਸਾਨੂੰ ਭੂਆ ਕੋਲੇ ਨਹੀਂ ਜਾਣ ਦਿੰਦੇ ਤਾਂ ਫਿਰ ਮੈਂ ਸਿੰਮੀ ਕੋਲੇ ਨਹੀਂ ਜਾਂਦੀ।
ਅੱਛਾ, ਤਾਂ ਹੀ ਫਿਰ ਆਪ ਗਈ ਹੈਗੀ।